ਕੀ ਲੋਕਾਂ ਦੇ ਵਿੱਚ ਇਨਸਾਨੀਅਤ ਮਰ ਚੁੱਕੀ ਹੈ? ਕਰੀਬ ਇੱਕ ਘੰਟਾ ਸੜਕ ਹਾਦਸੇ 'ਚ ਮੁੱਕੇ ਨੌਜਵਾਨ ਦੀ ਲਾਸ਼ ਸੜਕ ਦੇ ਉੱਤੇ ਪਈ ਰਹੀ ਤੇ ਲੋਕ ਉਸ ਦੇ ਕੋਲ ਦੀ ਲੰਘਦੇ ਰਹੇ। ਦੱਸਿਆ ਜਾ ਰਿਹਾ ਹੈ ਕੋਈ ਵੀ ਰਾਹਗੀਰ ਨਹੀਂ ਰੁਕਿਆ ਤੇ ਨਾ ਹੀ ਉਹਨਾਂ ਦੇ ਵੱਲੋਂ ਰੁਕ ਕੇ ਕੋਈ ਐਂਬੂਲੈਂਸ ਬੁਲਾਈ ਗਈ। ਇੱਥੋਂ ਤੱਕ ਕਿ ਥਾਣਾ ਨੇੜੇ ਹੋਣ ਦੇ ਬਾਵਜੂਦ ਵੀ ਦੱਸਿਆ ਜਾ ਰਿਹਾ ਪੁਲਿਸ ਦੇਰੀ ਨਾਲ ਪਹੁੰਚੀ। ਕਿਹਾ ਜਾ ਰਿਹਾ ਜਦੋਂ ਪੁਲਿਸ ਆਈ ਤਾਂ ਲਾਸ਼ ਚੁੱਕਣ ਦੇ ਲਈ ਮੁੰਡੇ ਬੁਲਾਏ ਗਏ ਤਾਂ ਉਹ ਵੀ ਡਰ ਦੇ ਮਾਰੇ ਉੱਥੋਂ ਭੱਜ ਨਿਕਲੇ। ਮਾਮਲਾ ਗੁਰਦਾਸਪੁਰ ਦੇ ਕੋਟਲੀ ਸੂਰਤ ਮੱਲੀਆਂ ਤੋਂ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਕਿਸੇ ਅਣਪਛਾਤੇ ਗੱਡੀ ਸਵਾਰ ਦੇ ਵੱਲੋਂ ਇਸ ਨੌਜਵਾਨ ਨੂੰ ਟੱਕਰ ਮਾਰੀ ਗਈ ਤੇ ਉਸ ਦੀ ਜਾਨ ਚਲੀ ਗਈ। ਇਲਾਕੇ ਦੇ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਹਾਦਸੇ ਵਾਲੀ ਥਾਂ ਦੇ ਉੱਤੇ ਪੁਲਿਸ ਪਹੁੰਚੀ। ਏਐਸਆਈ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਸ਼ਨਾਖਤ ਕਰਵਾਈ ਜਾਵੇਗੀ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਮੈਂ ਏਐਸਆਈ ਸੁਰਿੰਦਰ ਪਾਲਾ, ਥਾਣਾ ਕਲਾਨੌਰ ਹੈ ਤੈਨਾਤ ਹਾਂ। ਅੱਜ ਕਰੀਬ ਸਾਢੇ ਕੁ ਦਸ ਵਜੇ ਪਤਾ ਲੱਗਾ ਕਿ ਕੋਟਲੀ ਰੋਡ ਤੇ ਕੋਈ ਅਨਨੋਨ ਜਿਹੜਾ ਵਹੀਕਲ ਹੈ, ਉਹ ਮੋਟਰਸਾਈਕਲ ਨੂੰ ਟੱਕਰ ਮਾਰ ਗਿਆ ਤੇ ਉਹ ਬੰਦੇ ਦੀ ਡੈਥ ਹੋ ਗਈ ਹੈ ਜੀ। ਉਹਦੀ ਸ਼ਨਾਖਤ ਕਰ ਰਹੇ ਹਾਂ ਜੀ, ਸ਼ਨਾਖਤ ਨਹੀਂ ਹੋਈ। ਸ਼ਨਾਖਤ ਵਾਸਤੇ ਦੀ ਡੈੱਡ ਬੋਡੀ ਜਿਹੜੀ ਹੈ ਉਹ ਸਿਵਲ ਹਸਪੀਟਲ ਪਹੁੰਚਾ ਰਹੇ ਹਾਂ। ਉਸ ਤੋਂ ਬਾਅਦ ਸ਼ਨਾਖਤ ਹੋਏਗੀ, ਜੋ ਕਾਰਵਾਈ ਹੋਊਗੀ ਉਹ ਕਰਾਂਗੇ ਜੀ। ਕੋਈ ਅੱਧਾ ਘੰਟਾ ਹੋ ਗਿਆ ਤੇ ਚਾਲੀ ਕੁ ਮਿੰਟ ਹੋ ਗਏ ਜੀ।
ਚਾਲੀ ਮਿੰਟ ਹੋ ਗਏ।
ਹਾਂਜੀ। ਆਪਣੇ ਕੋਲ ਸੇਵਾ ਸੁਵਿਧਾ ਜਿਹੜੀ ਆਪਾਂ ਕੀਤੀ ਆ, ਆਪਾਂ ਡੈੱਡ ਬਾਡੀ ਜਿਹੜੀ ਆ ਹਸਪੀਟਲ ਜਾ ਰਹੇ ਹਾਂ। ਇਹ ਕੋਟਲੀ ਸੂਰਤ ਮੱਲੀਆਂ ਰੋਡ ਹੈ ਜੀ।
ਕੋਟਲੀ
ਸੂਰਤ ਮੱਲੀਆਂ, ਹਾਂਜੀ।
ਠੀਕ।
ਮੈਂ ਏਐਸਆਈ ਸੁਰਿੰਦਰ ਪਾਲਾ, ਥਾਣਾ ਕਲਾਨੌਰ ਹੈ ਤੈਨਾਤ ਹਾਂ। ਅੱਜ ਕਰੀਬ ਸਾਢੇ ਕੁ ਦਸ ਵਜੇ ਪਤਾ ਲੱਗਾ ਕਿ ਕੋਟਲੀ ਰੋਡ ਤੇ ਕੋਈ ਅਨਨੋਨ ਜਿਹੜਾ ਵਹੀਕਲ ਹੈ ਉਹ ਮੋਟਰਸਾਈਕਲ ਨੂੰ ਟੱਕਰ ਮਾਰ ਗਿਆ ਤੇ ਉਹ ਬੰਦੇ ਦੀ ਡੈਥ ਹੋ ਗਈ ਹੈ ਜੀ। ਉਹਦੀ ਸ਼ਨਾਖਤ ਕਰ ਰਹੇ ਹਾਂ ਜੀ, ਸ਼ਨਾਖਤ ਨਹੀਂ ਹੋਈ। ਸ਼ਨਾਖਤ ਵਾਸਤੇ ਦੀ ਡੈੱਡ ਬੋਡੀ ਜਿਹੜੀ ਹੈ ਉਹ ਸਿਵਲ ਹਸਪੀਟਲ ਪਹੁੰਚਾ ਰਹੇ ਹਾਂ। ਉਸ ਤੋਂ ਬਾਅਦ ਸ਼ਨਾਖਤ ਹੋਏਗੀ, ਜੋ ਕਾਰਵਾਈ ਹੋਊਗੀ ਉਹ ਕਰਾਂਗੇ ਜੀ। ਕੋਈ ਅੱਧਾ ਘੰਟਾ ਹੋ ਗਿਆ ਤੇ ਚਾਲੀ ਕੁ ਮਿੰਟ ਹੋ ਗਏ ਜੀ।
ਚਾਲੀ ਮਿੰਟ ਹੋ ਗਏ।
ਹਾਂਜੀ। ਆਪਣੇ ਕੋਲ ਸੇਵਾ ਸੁਵਿਧਾ ਜਿਹੜੀ ਆਪਾਂ ਕੀਤੀ ਆ, ਆਪਾਂ ਡੈੱਡ ਬਾਡੀ ਜਿਹੜੀ ਆ ਹਸਪੀਟਲ ਜਾ ਰਹੇ ਹਾਂ। ਇਹ ਕੋਟਲੀ ਸੂਰਤ ਮੱਲੀਆਂ ਰੋਡ ਹੈ ਜੀ।
ਕੋਟਲੀ
ਸੂਰਤ ਮੱਲੀਆਂ, ਹਾਂਜੀ।
ਠੀਕ।
ਕਿਹਾ ਜਾ ਰਿਹਾ ਹੈ ਕਿ ਇੱਕ ਘੰਟੇ ਦੇ ਕਰੀਬ ਇਸ ਨੌਜਵਾਨ ਦੀ ਲਾਸ਼ ਸੜਕ ਦੇ ਉੱਤੇ ਪਈ ਰਹੀ ਤੇ ਉੱਥੋਂ ਕਈ ਰਾਹਗੀਰ ਵੀ ਗੁਜ਼ਰਦੇ ਰਹੇ, ਪਰ ਕੋਈ ਵੀ ਨਾ ਰੁਕਿਆ ਤੇ ਨਾ ਹੀ ਕਿਸੇ ਦੇ ਵੱਲੋਂ ਐਂਬੂਲੈਂਸ ਨੂੰ ਬੁਲਾਇਆ ਗਿਆ, ਜਿਸ ਤੋਂ ਕਰੀਬ ਚਾਲੀ ਮਿੰਟ ਬਾਅਦ ਇੱਥੇ ਪੁਲਿਸ ਪਹੁੰਚੀ ਤੇ ਉਹਨਾਂ ਦੇ ਵੱਲੋਂ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਹਸਪਤਾਲ ਪਹੁੰਚਾਇਆ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.